ਦਾਰੂ, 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 ਪੰਜਾਬ ਦੀਆਂ ਚੋਣਾਂ 'ਚ ਦਾਰੂ।
ਕਿੱਥੋਂ ਲੈ ਕੇ ਆਏ ਹੋ ਬਾਈ ਜੀ ਇਹ?
ਹਾਂਜੀ।
ਕਿੱਥੋਂ ਲੈ ਕੇ ਆਏ ਹੋ ਦਾਰੂ ਦੀ ਬੋਤਲ?
ਅਸੀਂ ਇੱਥੋਂ ਲੈ ਕੇ ਆਏ ਹਾਂ।
ਕਿਹਨਾਂ ਦੀ ਕਿਹਨਾਂ ਦੀ
ਹੈਂ ਐਮ
ਕਿਹਨਾਂ ਦਾ ਲਈ ਆ?
ਕੀ ਨਾਮ ਆ ਉਹਨਾਂ ਦਾ?
ਸੀ ਤੋਂ, ਐਮ ਸੀ ਤੋਂ,
ਹਾਂਜੀ, ਐਮ ਸੀ ਕੀ ਨਾਮ ਆ?
ਕਿਹੜੇ ਐਮ ਸੀ ਤੋਂ?
ਪੰਮੇ ਤੋਂ।
ਕੀ ਵੋਟਾਂ 'ਚ ਲੈ ਕੇ ਆਏ? ਵੋਟਾਂ 'ਚ ਗਏ ਸੀ ਕਿਤੇ?
ਨਾ ਨਾ, ਅਸੀਂ ਤਾਂ ਇੱਥੋਂ ਆਏ ਹਾਂ ਕੰਮ ਤੋਂ।
ਕਿੱਥੋਂ ਰਹਿੰਦੇ, ਕਿੱਥੇ ਤੁਸੀਂ?
ਪੈਲਸ 'ਚ ਗਏ ਸੀਗੇ।
ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ?
ਰੈਲੀ ਤੇ ਵੀ ਗਏ ਸੀਗੇ।
ਰੈਲੀ ਤੇ ਨਹੀਂ ਗਏ ਯਾਰ, ਅਸੀਂ ਤਾਂ ਇੱਥੋਂ ਆਏ ਹਾਂ।
ਕਾਂਗਰਸ ਦੀ ਰੈਲੀ ਤੇ ਤੁਹਾਡੀ ਵੀਡੀਓ ਆਈ ਹੋਈ ਆ ਵਿੱਚ ਹੀ ਰੈਲੀ ਤੇ ਬੈਠਿਆਂ ਦੀ।
ਕਿੱਥੇ?
ਹੋ ਰਹੀ ਤੁਹਾਡੇ ਮਹੱਲੇ 'ਚ।
ਦੇਖ ਲਓ, ਉਹਨੂੰ ਪੁੱਛ ਲਓ ਨਾ, ਐਮ ਸੀ ਨੂੰ ਪੁੱਛੋ।
ਆ ਚੱਕਿਓ ਮਾੜੀ ਜੀ ਸ਼ਰਟ, ਚੱਕਿਓ ਇੱਕ ਮਿੰਟ ਆਪਣੀ।
ਹਲੋ।
ਕੱਢਿਓ ਬਾਹਰ, ਕੱਢਿਓ ਬੋਤਲ।
ਹਲੋ।
ਕਿਹੜੀ ਆ ਦਿਖਾਇਓ, ਇਧਰੋਂ ਮਾਰਕਾ ਦਿਖਾਇਓ।
ਲੈ ਲਓ।
ਤੁਸੀਂ ਸੁਣਿਆ, ਇਹ ਤਸਵੀਰਾਂ ਨੇ ਮਾਛੀਵਾੜਾ ਸਾਹਿਬ ਦੀਆਂ, ਜਿੱਥੇ ਕਿ ਇੱਕ ਸ਼ਖਸ ਦਾਰੂ ਲੈ ਕੇ ਜਾ ਰਿਹਾ ਸੀ ਤੇ ਜਦੋਂ ਉਸ ਨੂੰ ਕੈਮਰੇ ਵਾਲੇ ਨੇ ਰੋਕ ਲਿਆ ਤੇ ਉਸ ਨੇ ਦੱਸਿਆ ਕਿ ਉਹ ਇੱਕ ਐਮਸੀ ਦੇ ਕੋਲੋਂ ਦਾਰੂ ਦੀ ਬੋਤਲ ਲੈ ਕੇ ਆਇਆ ਹੈ ਤੇ ਇਹ ਸ਼ਖਸ ਕੁਝ ਸਮਾਂ ਪਹਿਲਾਂ ਕਾਂਗਰਸ ਦੀ ਰੈਲੀ 'ਚ ਵੀ ਦਿਖਾਈ ਦਿੱਤਾ ਸੀ। ਬਸ ਫਿਰ ਕੀ ਹੈ, ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੈ ਗਿਆ ਪਰਚਾ, ਪਰਚਾ, ਪਰਚਾ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਕਿਹਨੇ ਦਿੱਤੀ ਆ?
ਐਮ ਸੀ ਨੇ ਦਿੱਤੀ ਹੈ, ਪਰਮਜੀਤ ਪੰਮਾ।
ਕੀ ਨਾਮ ਆ ਉਹਨਾਂ ਦਾ? ਕਿਹੜੀ ਪਾਰਟੀ ਦਾ?
ਇਹ ਕਿਹੜੇ ਹੁਣ ਆਏ ਸੀਗੇ।
ਕਿਹੜੀ ਪਾਰਟੀ ਦੇ ਨੇ?
ਕੌਣ ਆਇਆ ਸੀ ਉਰੇ ਹੁਣੇ?
ਹੈਂ?
ਕਿਹੜੀ ਪਾਰਟੀ ਦੇ ਨੇ?
ਇੱਥੋਂ ਆਏ ਆ ਗੁਰਦੁਆਰੇ ਕੋਲੋਂ ਯਾਰ।
ਹਾਂਜੀ, ਉੱਥੇ ਕੌਣ ਆਇਆ ਸੀ ਹੁਣੇ?
ਇਹ ਨਹੀਂ ਪਤਾ ਜੀ, ਅਸੀਂ ਤਾਂ
ਨਹੀਂ, ਕਿਹੜੀ ਪਾਰਟੀ ਦੇ ਬੰਦੇ ਆ ਇਹ?
ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ?
ਲੀਡਰ ਹੀ ਆਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ ਸੀ ਕੋਈ।
ਲੀਡਰ ਆਇਆ। ਜਿਹੜਾ ਐਮਸੀ ਆ ਤੁਹਾਡਾ, ਉਹ ਕਿਹੜੀ ਪਾਰਟੀ ਦਾ?
ਇੱਧਰ ਆਓ ਖੜਾ।
ਨਹੀਂ, ਕਿਹੜੀ ਪਾਰਟੀ ਦਾ?
ਪੰਮਾ ਜੀ।
ਪਾਰਟੀ ਕਿਹੜੀ ਆ? ਜਿਵੇਂ
ਪਾਰਟੀ ਦਾ ਨਹੀਂ ਜੀ ਮੈਨੂੰ ਪਤਾ।
ਵੀ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਆ ਜਿਹੜਾ ਹੱਥ ਉੱਤੇ ਪਾਇਆ ਹੋਇਆ, ਇਹ ਇਹਨਾਂ ਦੀ ਪਾਰਟੀ ਸੀ? ਆ ਜਿਹੜਾ ਤੁਹਾਡੇ ਉੱਤੇ ਕਾਗਜ਼ ਜਿਹਾ ਪਾਇਆ ਹੋਇਆ ਇੱਧਰਲੀ ਜੇਬ 'ਚ,
ਹਾਂ।
ਖੋਲਿਓ ਨਾ ਕਾਗਜ਼।
ਖੋਲਿਓ ਇਹਨੂੰ, ਖੋਲਿਓ।
ਹਲੋ, ਮੈਂ ਕਿਹੜਾ ਲਕੋ ਰੱਖਦਾ ਜੀ।
ਨਾ ਨਾ, ਠੀਕ ਆ, ਵਧੀਆ।
ਅੱਜ ਤਾਂ ਦਿਹਾੜੀ ਲਾ ਕੇ ਆਏ ਆ, ਉਹ ਕਹਿੰਦੇ ਵੀ ਇੱਥੇ ਆ ਜਾਇਓ।
ਆ ਖੋਲੋ, ਪੂਰੀ ਚੰਗੀ ਤਰ੍ਹਾਂ ਖੋਲਿਓ ਇਹਨੂੰ, ਪੂਰਾ ਸਿੱਧਾ ਕਰਿਓ। ਇਹ ਇਹ ਆਇਆ ਸੀ ਬੰਦਾ ਅੱਜ ਇੱਥੇ?
ਹਾਂ ਜੀ, ਹਾਂ ਜੀ।
ਖੋਲਿਓ, ਖੋਲਿਓ।
ਲੈ।
ਤੇ ਬੋਤਲ ਇਹਨਾਂ ਨੇ ਦਿੱਤੀ ਆ ਫਿਰ?
ਹਾਂ ਜੀ।
ਖਿਆਲ ਆ ਭੈਣੋ ਭਰਾਵੋ, ਤੁਸੀਂ ਕਰੋ। ਦਸ ਸਾਲ ਹੋ ਗਏ ਆ ਇਹਨਾਂ ਨੂੰ ਹੁਣ।
ਸਮੁੱਚੀ ਸਮੁੱਚੀ ਸਾਡੀ ਪ੍ਰੈਸ, ਸਾਰਿਆਂ ਦਾ, ਮੇਰੇ ਪ੍ਰੈਸ ਵਾਲੇ ਵੀਰਾਂ ਦਾ ਲੀਡਰਸ਼ਿਪ ਸ਼੍ਰੀ ਸ਼ਕਤੀ ਆਨੰਦ ਜੀ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਮਾਛੀਵਾੜਾ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦਾ ਆਪਾਂ ਨੇ ਸਵਾਗਤ ਜ਼ੋਰ ਸ਼ੋਰ ਨਾਲ ਤੇ ਤੁਸੀਂ ਸਾਰਿਆਂ ਨੇ ਆਪੋ ਆਪਣੇ ਐਮਸੀ ਸਾਹਿਬ ਦੇ ਛੋਟੇ ਜਿਹੇ ਸੱਦੇ ਤੇ ਅੱਜ ਇੱਥੇ ਰਹਿਣਾ ਕਾਂਗਰਸ ਦਾ ਨਾਂ ਬੰਦਿਆ, ਇੱਥੇ ਰਹਿਣਾ ਕਾਂਗਰਸ ਦਾ ਨਾਂ ਬੰਦਿਆ।
ਬਾਈ ਬਣੀ ਬਣਾਈ ਹੋਵੇ। ਹਾਂ ਹਾਂ, ਵਾਧੂ ਬਾਈ, ਵਾਧੂ। ਹਾਂ ਬਾਈ, ਠੀਕ।
ਸੋ ਤੁਸੀਂ ਸਾਰਿਆਂ ਨੇ ਇਸ ਸਾਡੇ ਮਾਸਟਰ ਜੀ ਦੋਸਤੋ ਸਾਰੇ ਹੀ।
ਜੀ, ਪਰਮਜੀਤ ਪੰਮੀ ਜੀ, ਸ਼੍ਰੀ ਕਪਲ ਆਨੰਦ ਜੀ, ਬਲਵਿੰਦਰ ਰਾਏ ਸੋਨੀ ਜੀ, ਸਮੁੱਚੀ ਸਾਡੀ ਪ੍ਰੈਸ। ਹਲਕੇ ਦੀ ਅਗਵਾਈ ਕਰਨ ਬੈਠੇ ਨੇ ਰੁਪਿੰਦਰ ਸਿੰਘ ਰਾਜਾ ਗਿੱਲ, ਉਹ ਪਰ ਦੀ ਅਗਵਾਈ ਦੇ ਵਿੱਚ ਉਸ ਦਿਨ ਤੋਂ ਇਹ ਹਲਕੇ ਦੇ ਵਿੱਚ ਰਹੇ ਨੇ। ਇਹ ਉਹੀ ਸ਼ਖਸੀਅਤ ਆ ਪੰਜਾਬ ਦੀ ਜਿਹਨੇ ਪੰਜਾਬ ਦਾ ਕੱਲਾ ਕੱਲਾ ਮੁੱਦਾ ਲੋਕ ਪਹਿਲਾਂ ਵੀ ਆਉਂਦੇ ਰਹੇ ਨੇ। ਮੈਂ ਇੱਥੇ ਡਿਬੇਟਾਂ ਹੋਈਆਂ ਸੀ, ਉਹਨਾਂ ਵਿੱਚੋਂ ਸੁਰਖ ਆ ਗਈ।
ਹੈ ਜੀ, ਜਿਹੜੀ ਸ਼ਰਾਬ ਵੰਡ ਰਹੇ ਸੀ ਕਾਂਗਰਸ ਦੀ ਮਾਛੀਵਾੜਾ ਸਾਹਿਬ ਚ, ਤਾਂ ਉਦੋਂ ਜੋੜੇ ਮਾਜਰਾ ਨੇ ਵੀ ਕਿਹਾ ਜੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਸਿਰਫ ਇੱਕ ਉਸ ਉਸ ਬੰਦੇ ਤੇ ਮੁਕੱਦਮਾ ਦਰਜ ਕਰਤਾ ਜਿਹੜਾ ਬੋਤਲ ਲੈ ਕੇ ਉੱਥੋਂ ਜਾ ਰਿਹਾ ਸੀ। ਕੀ ਕਹੋਗੇ?
ਦੇਖੋ, ਅ, ਇਹ ਸ਼ਹੀਦਾਂ ਦੀ ਧਰਤੀ ਹੈ। ਇਸ ਇਲਾਕੇ ਦਾ ਨਾਮ ਅ, ਸ਼੍ਰੀ ਫਤਿਹਗੜ੍ਹ ਸਾਹਿਬ ਆ। ਉਹ ਸ਼੍ਰੀ ਫਤਿਹਗੜ੍ਹ ਜਿੱਥੇ ਕਿ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੀਹਾਂ 'ਚ ਚਿਣਾ ਕੇ ਸ਼ਹੀਦ ਕੀਤੇ ਸੀ, ਤੇ ਕਾਂਗਰਸੀ ਸਾਨੂੰ ਪਰੋਸ ਕੀ ਰਹੇ ਆ ਸ਼ਰਾਬ? ਕੀ ਇਹ ਸ਼ਹੀਦਾਂ ਦੀ ਉਹਦੇ ਤੇ ਚੱਲਣ ਵਾਲੀ ਗੱਲ ਹੈ? ਔਰ ਅੱਜ ਇਹਨਾਂ ਦੇ ਉੱਤੇ ਐਫ ਆਈ ਆਰ ਹੋਈ ਆ। ਐਫ ਆਈ ਆਰ ਦੇ ਵਿੱਚ ਵਾਧਾ ਹੋਣਾ ਚਾਹੀਦਾ, ਕਿਉਂਕਿ ਹੁਣ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਰਾਜ ਆ ਤੇ ਇਲੈਕਸ਼ਨ ਕਮਿਸ਼ਨ ਡਾਇਰੈਕਟ ਨਰਿੰਦਰ ਮੋਦੀ ਦੇ ਨਾਲ ਆ, ਔਰ ਨਰਿੰਦਰ ਮੋਦੀ ਕਾਂਗਰਸੀਆਂ ਨੂੰ ਬਚਾ ਰਿਹਾ। ਸਾਰਿਆਂ ਦੇ ਉੱਤੇ ਜਿਨ੍ਹਾਂ ਨੇ ਵੰਡਾਈ ਆ, ਕੌਣ ਵੰਡਾ ਰਹੇ ਸੀ, ਸਾਰਿਆਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਮੈਂ ਸਮਝਦਾ ਕਿ ਲੋਕਾਂ ਨੂੰ ਵੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ ਕਿ ਕਾਂਗਰਸੀਏ ਸਾਡੇ ਜਵਾਕਾਂ ਨੂੰ ਕਿੱਦਾਂ ਨਸ਼ੇ ਦੀ ਲਤ ਲਾਉਂਦੇ ਆ।